ਅਮਰੀਕਾ ਤੋਂ ਇੱਕ ਬੇਹੱਦ ਹੀ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਅਮਰੀਕਾ ਦੇ ਵਿੱਚ ਇੱਕ ਮਸ਼ਹੂਰ ਸੋਸ਼ਲ ਮੀਡੀਆ ਇਨਫਲੂਐਂਸਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ, ਹੱਤਿਆ ਕੀਤੀ ਗਈ ਹੈ। ਕਾਰ ਦੇ ਵਿੱਚ ਉਸ ਦੀ ਲਾਸ਼ ਮਿਲੀ ਹੈ ਤੇ ਹਰ ਪਾਸੇ ਹੁਣ ਇਸ ਖਬਰ ਨੂੰ ਲੈ ਕੇ ਭੜਥੂ ਪੈਂਦਾ ਹੋਇਆ ਦਿਖਾਈ ਦੇ ਰਿਹਾ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅਮਰੀਕਾ ਦੇ ਨਿਊਯਾਰਕ ਦੀ ਇਹ ਫੇਮਸ, ਜਿੱਥੇ ਇਹ ਸੋਸ਼ਲ ਮੀਡੀਆ ਇਨਫਲੂਐਂਸਰ ਸੀ, ਉਸ ਦਾ ਕਤਲ ਹੋਇਆ ਔਰ ਤੁਹਾਨੂੰ ਦੱਸ ਦਈਏ ਕਿ ਤੇਤੀ ਸਾਲ ਦੀ ਉਮਰ ਇਸ ਦੀ ਦੱਸੀ ਜਾ ਰਹੀ ਹੈ। ਅਰੀਲਾ ਮੇਜੀਆ ਇਸ ਦਾ ਨਾਮ ਹੈ ਔਰ ਕਾਰ ਦੇ ਵਿੱਚ ਲਾਸ਼ ਮਿਲੀ ਹੈ। ਗੱਡੀ ਦੀ ਸਟੀਅਰਿੰਗ ਤੇ ਮ੍ਰਿਤਕ ਪਈ ਹੋਈ ਮਿਲੀ ਹੈ ਔਰ ਸਰੀਰ ਤੇ ਗੋਲੀਆਂ ਦੇ ਨਿਸ਼ਾਨ ਨਜ਼ਰ ਆਏ ਨੇ। ਪੁਲਿਸ ਉਸ ਦੀ ਮੌਤ ਦੀ ਜਾਂਚ ਕਰ ਰਹੀ ਹੈ ਔਰ ਟਾਰਗੇਟ ਕਿਲਿੰਗ ਵਜੋਂ ਕਹਿ ਰਹੀ ਹੈ ਕਿ ਟਾਰਗੇਟ ਕਿਲਿੰਗ ਹੋਈ ਹੈ। ਅਰੀਲਾ ਜੋ ਸੋਸ਼ਲ ਮੀਡੀਆ ਤੇ ਅਹ, ਕਾਫੀ ਜ਼ਿਆਦਾ ਫੇਮਸ ਹੈ, ਨਾਮ ਨਾਲ ਜਾਣੀ ਜਾਂਦੀ ਹੈ ਅਰੀਲਾ ਨਾਮ ਦੇ ਨਾਲ ਔਰ ਇੰਸਟਾਗ੍ਰਾਮ ਤੇ ਪੰਜ ਪੁਆਇੰਟ ਪੰਜ ਲੱਖ ਤੋਂ ਵੱਧ ਫਾਲੋਅਰ ਹਨ ਉਹ ਤੇ ਉਹ ਇੱਕ ਨਾਈਟ ਲਾਈਫ ਇਨਫਲੂਐਂਸਰ ਸੀ ਅਤੇ ਅ, ਨਿਊਯਾਰਕ ਤੇ ਓਪਸ ਲਾਉਂਜ ਵਰਗੇ ਕਲੱਬਾਂ ਨਾਲ ਜੁੜੀ ਹੋਈ ਸੀ। ਔਰ ਤੁਹਾਨੂੰ ਦੱਸ ਦਈਏ ਕਿ ਆਪਣੇ ਕੰਮ ਤੋਂ ਲਗਭਗ ਉਹ ਨਿਕਲੀ, ਜਿਸ ਤੋਂ ਬਾਅਦ ਇਹ ਘਟਨਾ ਵਾਪਰੀ। ਸਾਢੇ ਚਾਰ ਵਜੇ ਦਾ ਟਾਈਮ ਸੀਗਾ ਔਰ ਉਸ ਦੀ ਮੌਤ ਦੀ ਖਬਰ ਨਾਲ ਉਸ ਦੀ ਕਮਿਊਨਿਟੀ ਦੇ ਵਿੱਚ ਸ਼ੋ- ਸੋਗ ਦੀ ਲਹਿਰ ਪਾਈ ਗਈ ਹੈ। ਪ੍ਰਸਿੱਧ ਰੈਪਰ ਵੀ ਜਿਹੜੇ ਨੇ, ਉਹਨਾਂ ਨੇ ਵੀ ਇੰਸਟਾਗ੍ਰਾਮ ਤੇ ਅ, ਜਿਹੜੀਆਂ ਪੋਸਟਾਂ ਪਾਈਆਂ ਨੇ ਔਰ ਉਹਨਾਂ ਨੇ ਦੁੱਖ ਜ਼ਾਹਰ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਹੁਣ ਆਈਕਨ ਲਾਉਂਜ ਤੋਂ ਅ, ਵੱਲੋਂ ਵੀ ਅ, ਸ਼ੋਕ ਸੰਦੇਸ਼ ਜਾਰੀ ਕੀਤੇ ਗਏ ਨੇ। ਲਿਖਿਆ ਗਿਆ ਕਿ ਤੁਹਾਡੀ ਨਿਮਰਤਾ ਅਤੇ ਸਭ ਨਾਲ ਪਿਆਰ ਭਾਵ ਨੇ ਤੁਹਾਨੂੰ ਖਾਸ ਬਣਾਇਆ। ਯਾਨੀ ਕਿ ਹੁਣ ਇਹ ਮਸ਼ਹੂਰ ਇਨਫਲੂਐਂਸਰਸ ਬਾਰੇ ਬਹੁਤ ਜ਼ਿਆਦਾ ਲੋਕ ਪ੍ਰਤੀਕਿਰਿਆ ਜ਼ਾਹਰ ਕਰ ਰਹੇ ਨੇ। ਅਰੀਲਾ ਦੇ ਪਰਿਵਾਰ ਨੇ ਦੱਸਿਆ ਕਿ ਉਹ ਦੋ ਬੱਚਿਆਂ ਦੀ ਮਾਂ ਸੀ। ਪਰਿਵਾਰ ਨੇ ਉਸ ਨੂੰ ਇੱਕ ਚੰਗੀ ਮਾਂ ਤੇ ਬੇਟੀ ਕਿਹਾ, ਜੋ ਹਮੇਸ਼ਾ ਸਭ ਦੀ ਸਾਂਭ ਸੰਭਾਲ ਕਰਦੀ ਸੀ। ਤਾਂ ਪੋਸਟ ਜਿਹੜੀਆਂ ਕਾਫੀ ਜ਼ਿਆਦਾ ਵਾਇਰਲ ਹੋਈਆਂ ਨੇ। ਫਿਲਹਾਲ ਪੁਲਿਸ ਕਤਲ ਦੇ ਕਾਰਨ ਅਤੇ ਸ਼ੱਕੀ ਲੋਕਾਂ ਦੀ ਤਲਾਸ਼ ਕਰ ਰਹੀ ਹੈ। ਹੁਣ ਤੱਕ ਕਿਸੇ ਦੀ ਗ੍ਰਿਫਤਾਰੀ ਦੀ ਪੁਸ਼ਟੀ ਨਹੀਂ ਕੀਤੀ ਗਈ ਹੈ। ਤਾਂ ਦਰਅਸਲ ਦੱਸ ਦਈਏ ਕਿ ਹੁਣ ਇਹ ਮਾਮਲਾ ਵੀ ਭਖਿਆ ਹੋਇਆ। ਅਮਰੀਕਾ ਦੇ ਨਿਊਯਾਰਕ ਵਿੱਚ ਮਸ਼ਹੂਰ ਸੋਸ਼ਲ ਮੀਡੀਆ ਇਨਫਲੂਐਂਸਰ ਅਰੀਲਾ ਮੇਜੀਆ ਪੋਲਾਕੋ ਦਾ ਕਤਲ ਹੋਇਆ। ਤੇਤੀ ਸਾਲ ਦੀ ਉਸਦੀ ਉਮਰ ਹੈ। ਗੱਡੀ ਦੇ ਵਿੱਚ ਉਸਦੀ ਲਾਸ਼ ਮਿਲੀ ਹੈ, ਪਰ ਹਾਲਾਂਕਿ ਕਤਲ ਕਿਉਂ ਹੋਇਆ, ਕਾਰਨ ਕੀ ਸੀਗਾ, ਪਿੱਛੇ ਦਾ ਅਹ, ਮਤਲਬ ਵਜ੍ਹਾ ਕੀ ਸੀ, ਉਹ ਹਾਲੇ ਫਿਲਹਾਲ ਸਾਹਮਣੇ ਨਹੀਂ ਆਈ ਹੈ, ਪਰ ਇਹ ਮਾਮਲਾ ਸੁਰਖੀਆਂ ਦਾ ਵਿਸ਼ਾ ਬਣਿਆ। ਵੱਡੀ ਤੇ ਅਹਿਮ ਖਬਰ ਦੁੱਖਦਾਇਕ ਸਾਹਮਣੇ ਆਈ ਹੈ ਔਰ ਇਸ ਮਸ਼ਹੂਰ ਇਨਫਲੂਐਂਸਰਸ ਦੇ ਚਾਹਵਾਨ ਜਿਹੜੇ ਨੇ, ਉਹ ਲੋਕ ਇਸ ਦੀ ਬਹੁਤ ਪ੍ਰਸ਼ੰਸਾ ਕਰ ਰਹੇ ਨੇ ਕਿ ਬਹੁਤ ਇੱਕ ਅਹ, ਨਰਮ ਸੁਭਾਅ ਦੀ ਸੀ ਔਰ ਬਹੁਤ ਲੋਕਾਂ ਦਾ ਖਿਆਲ ਰੱਖਦੀ ਸੀ। ਪਰਿਵਾਰ ਵੀ ਦੁੱਖਾਂ ਦੇ ਵਿੱਚ ਹੈ ਔਰ ਜਿਸ ਦੇ ਦੋ ਬੱਚੇ ਸੀਗੇ ਇਸ ਇਨਫਲੂਐਂਸਰਸ ਦੇ, ਛੋਟੇ ਮਾਸੂਮ ਬੱਚੇ, ਜਿਨ੍ਹਾਂ ਨੂੰ ਹੁਣ ਪਿੱਛੇ ਛੱਡ ਚੁੱਕੀ ਹੈ, ਯਾਨੀ ਕਿ ਉਸ ਦਾ ਕਤਲ ਹੋਇਆ, ਕਿਸ ਨੇ ਮਾਰਿਆ, ਕਿਉਂ ਮਾਰਿਆ, ਇਹ ਸਾਰੇ ਜਾਂਚ ਦੇ ਵਿਸ਼ੇ ਬਣਦੇ ਨੇ ਔਰ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।